ਦਾ ਤਾਂ ਇਹੀ ਮਤਲਬ ਹੈ ਨਾ ਕਿ ਸ਼ੋਸ਼ਾਪਨ ਦਿਖਾਣਾ ਕੋਈ ਜ਼ਿੰਦਗੀ ਨੂੰ ਅੱਗੇ ਨਹੀਂ ਵਧਾਉਂਦਾ ਕਦੇ।
ਹੂੰ।
ਜ਼ਿੰਦਗੀ ਨੂੰ ਅੱਗੇ ਵਧਣ ਵਾਸਤੇ ਕਰਨੇ ਪੈਂਦੇ ਆ ਕੰਮ, ਕੰਮ ਵੀ ਉਹ ਜਿਹੜੇ ਕਿ ਦੁਨੀਆ ਨੂੰ ਚੰਗੇ ਲੱਗੇ, ਤਾਂ ਜ਼ਿੰਦਗੀ ਅੱਗੇ ਵੱਧਦੀ ਹੈ।
ਹਾਂ।
ਹੁਣ ਵਾਲ ਤਾਂ ਮੇਰੇ ਵੀ ਬਥੇਰੇ ਸੀਗੇ, ਐਡੇ ਐਡੇ ਲੰਮੇ ਸੀ ਪਹਿਲਾਂ ਵਾਲ। ਹਾਂ, ਹੁਣ ਮੈਂ ਕਟਾਤੇ ਮੈਂ ਵਾਲ ਹੁਣ ਤਾਂ ਬਸ ਐਵੇਂ ਜੀ ਨਹੀਂ ਕਰਦਾ।
ਅੱਛਾ, ਹੁਣ ਤਾਂ ਛੋਟੇ ਹੀ ਰਹਿ ਗਏ। ਕਿਉਂ? ਕੁੜੀਆਂ ਵਾਂਗੂ ਰਹਿਣ ਦਾ ਹੁਣ ਮਨ ਨਹੀਂ ਕਰਦਾ?
ਨਹੀਂ, ਰਹਿੰਦੀ ਕੁੜੀਆਂ ਵਾਂਗੂ ਹੀ ਆ, ਸੂਟ ਹੀ ਪਾਉਂਦੀ ਹਾਂ ਮੈਂ, ਚੌਵੀ ਆਵਰ ਸੂਟ ਹੀ ਪਾਉਂਦੀ ਹਾਂ।
ਹਾਂ।
ਇਹ ਨਹੀਂ ਹੈ ਕਿ ਘਰੇ ਜਾ ਕੇ ਮੈਂ ਬਦਲ ਦੂੰਗੀ ਕੱਪੜੇ ਕਾਂ ਨਾ, ਨਹੀਂ, ਸੂਟ ਹੀ ਪਾਉਂਦੀ ਹਾਂ ਮੈਂ, ਰਹਿੰਦੀ ਕੁੜੀਆਂ ਵਾਂਗੂ ਵਾਂਗ ਹੀ ਹਾਂ।
ਹਾਂ ਹਾਂ। ਹੂੰ। ਫਿਰ ਕਾਰਨ ਕੀ ਹੈ, ਤੁਸੀਂ ਇੰਨੇ ਸਾਦਗੀ ਜੀਵਨ ਦੇ ਵਿੱਚ ਆ ਗਏ ਹੋ, ਵਾਲ ਵੀ ਕਟਾਤੇ?
ਹਾਂ, ਬਟ ਮੈਂ ਮੈਂ ਸਾਦਗੀ ਜੀਵਨ ਚ ਇਸ ਕਰਕੇ ਹੀ ਆ ਗਿਆ ਕਿ ਇੱਕ ਤਾਂ ਉਮਰ ਹੋ ਗਈ ਹੈ।
ਹੂੰ।
ਮੈਂ ਹੁਣ ਇਹ ਮੈਨੂੰ ਸੱਠਵਾਂ ਸਾਲ ਲੱਗਿਆ ਹੋਇਆ।
ਅੱਛਾ, ਸੱਠਵਾਂ ਸਾਲ ਲੱਗਿਆ ਹੋਇਆ।
ਹਾਂ, ਚਾਹੇ ਮੈਂ ਲੱਗਾ ਨਾ ਲੱਗਾ ਉਹ ਵੱਖਰੀ ਗੱਲ ਹੈ, ਲੇਕਿਨ ਮੈਨੂੰ ਸੱਠਵਾਂ ਸਾਲ ਲੱਗਿਆ ਹੋਇਆ।
ਹਾਂ।
ਹੁਣ ਬਾਰਾਂ ਦਸੰਬਰ ਆਊਗਾ ਨਾ, ਮੈਂ ਸੱਠ ਸਾਲ ਦੀ ਪੂਰੀ ਹੋ ਜਾਊਂਗੀ ਮੈਂ।
ਘਰ ਦੇ ਵਿੱਚ ਸਭ ਤੋਂ ਵੱਡੇ ਸੀ ਕਿ ਛੋਟੇ?
ਸਭ ਤੋਂ ਵੱਡੇ ਮੈਂ ਹੀ ਹਾਂ।
ਸਭ ਤੋਂ ਵੱਡੇ ਤੁਸੀਂ ਹੋਈ ਹੋ।
ਹਾਂ ਹਾਂ, ਤੇ ਇੱਕ ਤਾਂ ਉਮਰ ਦਾ ਵੀ ਕੁਛ ਤਕਾਜ਼ਾ ਹੋ ਜਾਂਦਾ ਹੈ, ਉੱਤੋਂ ਬਣਨਾ ਸੰਵਰਨਾ ਵੀ ਕਿਹਦੇ ਵਾਸਤੇ, ਕੀ ਕਰਨਾ ਬਣ ਸੰਵਰ ਕੇ।
ਬਿਲਕੁਲ।
ਆਪਣੀ ਲਾਈਫ ਜਿਹੜੀ ਹੈ ਸਿੰਪਲ ਲਾਈਫ ਹੈ, ਦਾਲ ਫੁਲਕਾ ਖਾਣਾ, ਦੋ ਰੋਟੀਆਂ ਖਾਣੀਆਂ ਜਿਹੜੀਆਂ ਆਪਣੇ ਬਣਾ ਲੈਂਦੇ ਹਾਂ ਤੇ ਖਾ ਲੈਂਦੇ ਹਾਂ, ਤੇ ਬਾਕੀ ਕਿਹਦਾ ਕੰਮ ਹੁੰਦਾ ਕੋਈ, ਕਿਸੇ ਦਾ ਕੋਈ ਕੰਮ ਹੋ ਗਿਆ, ਕੋਈ ਬਿਮਾਰ ਹੋ ਗਿਆ, ਕਿਸੇ ਦੇ ਵਿਆਹ ਕਰਨਾ ਹੈ, ਜੋ ਮਰਜ਼ੀ ਹੈ, ਛੋਟੇ ਮੋਟੇ ਕੰਮਾਂ 'ਚ ਜਿੰਨੀ ਆਪਣੇ ਤੋਂ ਹੈਲਪ ਹੁੰਦੀ ਆਪਾਂ ਕਰਦੇ ਨੇ।
ਹਾਂ। ਹੂੰ।
ਜਿਹੜਾ ਪੈਸਾ ਆਪਾਂ ਸਮਾਜ ਸੇਵਾ ਚ ਲਾਵਾਂਗੇ, ਉਹ ਪੈਸਾ ਆਪਾਂ ਖੁਦ ਤੇ ਲਾ ਕੇ ਹੀਰੋ ਬਣ ਜਾਈਏ, ਤੇ ਉਹ ਮੈਨੂੰ ਤਾਂ ਇਹ ਗੱਲ ਨਹੀਂ ਵਧੀਆ ਨਹੀਂ ਲੱਗੀ।
ਵਧੀਆ। ਅੱਛਾ, ਇੱਕ ਚੀਜ਼ ਹੋਰ, ਕਹਿੰਦੇ ਜਦੋਂ ਕੋਈ ਵੀ ਇਨਸਾਨ, ਕੋਈ ਵੀ ਜਿਹੜਾ kinnar ਬਣਦਾ ਹੈ ਨਾ ਤੇ transgender ਕਮਿਊਨਿਟੀ ਦੇ ਵਿੱਚ ਦਾਖਲ ਹੁੰਦਾ ਹੈ, ਤੇ ਉਹ ਆਪਣਾ ਰਿਲੀਜਨ ਵੀ ਚੇਂਜ ਕਰ ਲੈਂਦਾ। ਜੇਕਰ ਤੁਸੀਂ ਹਿੰਦੂ ਹੋ ਤਾਂ ਤੁਸੀਂ ਮੁਸਲਿਮ ਬਣ ਜਾਂਦੇ ਹੋ। ਮੋਸਟਲੀ ਮੈਂ ਵੀ ਦੇਖਿਆ ਹੈ ਕਿ ਮੋਸਟਲੀ ਜਿਹੜੀ ਹੈ kinnar ਹੁੰਦੇ ਨੇ, ਜਿਹੜੇ transgender ਹੁੰਦੇ ਨੇ, ਮੁਸਲਿਮ ਹੀ ਹੁੰਦੇ। ਕਾਰਨ ਕੀ ਹੈ ਇਹਦੇ ਪਿੱਛੇ, ਕਿਉਂ ਆਪਣਾ ਜਿਹੜਾ ਧਰਮ ਆ ਚੇਂਜ ਕਰ ਲੈਂਦੇ ਨੇ?
ਇਹ ਇਹ ਦੇਖੋ ਜੀ, ਇਹ ਧਰਮ ਚੇਂਜ ਨਹੀਂ ਕਰਦੇ, ਸਾਡੇ ਰਿਚੁਅਲ ਹੈ ਕਿ ਇਹ ਇੱਕ ਰਿਚੁਅਲ ਹੈ ਸਾਡਾ, ਚੇਲਾ ਨਾਥੀ ਪ੍ਰਥਾ ਬੋਲਦੇ ਆ ਇਹਨੂੰ।
ਹੂੰ।
ਕੋਈ ਵੀ ਫੋਲੋ ਕਰ ਸਕਦਾ ਹੈ ਇਹਨੂੰ, ਮੇਲ ਵੀ ਫੋਲੋ ਕਰ ਸਕਦਾ ਹੈ, ਫੀਮੇਲ ਵੀ ਫੋਲੋ ਕਰ ਸਕਦਾ ਹੈ। ਇਹ ਰਿਚੁਅਲ ਹੈ। Kinnar ਕੋਈ ਜੈਂਡਰ नहीं है, कोई आइडेंटिटी नहीं है, कुछ भी नहीं है। Kinnar Kinnar हिंजड़ा होना एक रिचुअल है जिसको हम फॉलो करते हैं।
ਹੂੰ। ਹੂੰ।
जैसे राधा स्वामी वाला हो गया, ये दूसरे कई हो गए, बहुत तरह तरह के पंथ चले हुए हैं।
ਹੂੰ।
Kinnar भी एक पंथ ही समझो आप इसको, ठीक है ना।
ਹੂੰ।
ये रिचुअल है जिसको हम फॉलो करते हैं। इसमें चेला नाथी प्रथा होती है, जो सारे बहुत सारे हिंजड़ों को बिठा के एक चटाई लगाई जाती है।
ਹੂੰ।
चटाई के अंदर हम जैसे ये बंदा, मैं, मैं आज मैं गुरु हूँ तो मैं बोल देती हूँ कि आज से बाद ये इतने लोगों के सामने मैं इसको चेला कर रही हूँ, और चेले से बुलवाते हैं कि इतने लोगों के सामने मैं इनको गुरु मानती हूँ, तो आज के बाद इसका अच्छा बुरा हम दोनों आपस में देखेंगे।
ਹੂੰ। ਹੂੰ। ਹੂੰ।
उसकी एक रीत होती है, वो पाँच सौ, ग्यारह सौ, इक्कीस सौ जो जितना अपना जेब क्या कहा करती है, शगन के तौर पर दूसरी पार्टी के हिंजड़े को दिया जाता है, ताकि कभी गुरु चेले में मन मुटाव हो तो वो आगे जाके उस जिसको रीत पकड़ाते हैं वो उसको बुला के लेके आए भी तेरे सामने ये बात हुई थी ना, तो आज चाहे चेला हो चाहे गुरु हो, दोनों के लिए वो फॉलो करना जरूरी होता है।
ਸ਼ਗਨ ਕੇ ਤੌਰ ਪੇ। ਹੂੰ। ਹੂੰ ਹੂੰ।
तो ये एक रिचुअल है, ठीक है।
ਹੂੰ। ਹੂੰ। ਹਾਂ।
को हाजी बोला जाता है। जब गुरु हाजी हो जाएगा तो चेलों ने, चाहे वो हिंदू का हो चाहे कोई हो, लेकिन वो तो बोलेगा ना सलाम वालेकुम।
ਹਾਂ, ਤੁਹਾਡਾ ਕੀ ਹੈ? ਤੁਸੀਂ ਵੈਸੇ ਕਦੇ ਹੱਜ ਕੀਤਾ ਹੈ?
ਮੈਂ ਮੈਂ ਨਹੀਂ, ਮੈਂ ਨਹੀਂ ਕੀਤਾ ਹਜ, ਬਟ ਮੈਂ ਹਿੰਦੂ ਹਾਂ, ਹਿੰਦੂ ਫੈਮਿਲੀ ਤੋਂ ਜਨਮੀ ਹੋਈ ਹਾਂ ਮੈਂ।
ਹੂੰ। ਹੂੰ। ਹਿੰਦੂ ਜੰਮੇ ਹੋਏ।
ਹਾਂ, ਨਹੀਂ, ਉਹਨਾਂ ਨੇ ਕੀਤਾ, ਮੇਰੇ ਗੁਰੂ ਨੇ ਨੌ।
ਮਤਲਬ ਤੁਸੀਂ ਨਹੀਂ ਕਦੇ ਆਪਣਾ ਰਿਲੀਜਨ ਚੇਂਜ ਕੀਤਾ। ਜਿਹੜੇ ਤੁਹਾਡੇ ਗੁਰੂ ਸੀਗੇ ਉਹ ਸੀਗੇ ਹੱਜ ਕੀਤੇ ਹੋਏ ਆ।
ਹਾਂ,
ਤੇ ਤੁਹਾਡਾ ਹੈਗਾ ਵੀ ਤੁਸੀਂ ਵੀ ਜਾਓ, ਕਿ ਉਹਨਾਂ ਨੇ ਕਿਹਾ ਸੀਗਾ ਵੀ, ਕਿਉਂਕਿ ਕਹਿ- ਤੁਸੀਂ ਕਿਹਾ ਨਾ ਜਿਹੜਾ ਗੁਰੂ ਫੋਲੋ ਕਰਦਾ ਜਿਸ ਰਿਲੀਜਨ ਨੂੰ, ਚੇਲੇ ਵੀ ਉਸੇ ਨੂੰ ਫੋਲੋ ਕਰਦੇ ਨੇ।
ਮੈਂ ਨਹੀਂ, ਇਹ ਕੋਈ ਕੰਪਲਸਰੀ ਨਹੀਂ ਹੈ, ਲੇਕਿਨ ਇਹ ਤਾਂ ਆਪਣੀ ਆਪਣੀ ਇੱਛਾ ਦੀ ਗੱਲ ਹੈ। ਅਗਰ ਮੈਂ ਲਕਸ਼ਮੀ ਮਾਤਾ ਨੂੰ ਮੰਨਦੀ ਹਾਂ, ਸ਼ੰਕਰ ਭਗਵਾਨ ਨੂੰ ਮੰਨਦੀ ਹਾਂ, ਤਾਂ ਇਹ ਮੇਰਾ ਡਿਸੀਜਨ ਹੈ।
ਹੂੰ। ਹਾਂ। ਹੂੰ।
ਅਗਰ ਤੁਸੀਂ ਅੱਲਾਹ ਪਾਕ ਨੂੰ ਮੰਨਦੇ ਹੋ ਤੇ ਤੁਹਾਡਾ ਡਿਸੀਜਨ ਹੈ, ਲੇਕਿਨ ਸੀੜੀਆਂ ਅਲੱਗ-ਅਲੱਗ ਹੈ, ਮੰਜ਼ਿਲ ਤਾਂ ਇੱਕੋ ਹੀ ਹੈ।
ਤੁਹਾਡਾ decision। ਇੱਕੋ ਹੀ ਹੈ।
ਇਹ ਤਾਂ ਆਪਣੇ ਸੋਚਣ ਦੀਆਂ ਗੱਲਾਂ।
ਸੋਚਣ ਦੀਆਂ। ਤੇ ਮੈਮ, ਅੱਜ ਤੱਕ ਕਿੰਨੇ ਕੁ ਜ਼ਿਆਦਾ ਅਚੀਵਮੈਂਟ ਜਿਹੜੇ ਨੇ ਹਾਸਿਲ ਕਰ ਚੁੱਕੇ ਹੋ, ਕਿੰਨੇ ਕੁ ਵੱਡੇ ਵੱਡੇ ਪੁਰਸਕਾਰ ਜਿਹੜੇ ਸਨਮਾਨਿਤ ਤੁਹਾਨੂੰ ਜਿਹੜੇ ਨੇ ਮਿਲ ਚੁੱਕੇ ਨੇ?
Punjab ਸਟੇਟ ਤੋਂ ਕਾਫੀ ਪੁਰਸਕਾਰ ਮਿਲੇ ਹੋਏ ਹੈ ਮੰਤਰੀਆਂ ਤੋਂ, ਜਿੱਦਾਂ ਕਿ ਸਵਾਸਥ ਮੰਤਰੀ ਹੋ ਗਿਆ, ਉਦਯੋਗ ਮੰਤਰੀ ਹੋ ਗਿਆ, ਕਈ ਮੰਤਰੀਆਂ ਤੋਂ ਮੈਨੂੰ ਪੁਰਸਕਾਰ ਮਿਲੇ ਹੈ।
ਹੂੰ। ਹੂੰ।
ਤੇ ਮੈਨੂੰ H I V India alliance Delhi ਚ ਇੱਕ ਮਦਰ ਐਨ ਜੀ ਓ ਹੈ, ਉਹ ਤੋਂ ਵੀ ਬਹੁਤ ਪੁਰਸਕਾਰ ਮਿਲੇ ਹੋਏ ਹੈ। ਹਮਸਫਰ ਟਰਸਟ ਦਾ ਨਾਮ ਸੁਣਿਆ ਹੋਣਾ ਤੁਸੀਂ ਕਦੇ, ਬੰਬੇ ਚ, ਉੱਥੋਂ ਵੀ ਬੜੇ ਮੈਨੂੰ ਪੁਰਸਕਾਰ ਮਿਲੇ ਹੋਏ।
ਹੂੰ।
ਮਿਨਿਸਟਰੀ ਤੋਂ ਵੀ ਮੈਨੂੰ ਪੁਰਸਕਾਰ ਮਿਲੇ ਹੋਏ ਹੈ ਕੰਮ ਬਾਰੇ। ਤੇ Punjab ਸਟੇਟ ਤਾਂ ਹਰ ਵਾਰ ਮੈਨੂੰ ਸਨਮਾਨਿਤ ਕਰਦੀ ਕਰਦੀ ਹੈ। ਪੱਚੀ
ਤੇ ਅੱਜ ਤੱਕ ਕਿੰਨੇ ਕੁ ਲੋਕਾਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਨੂੰ ਇੱਕ ਹੈਲਥ ਜਿਹੜੀ ਹੈ ਦਿੱਤੀ ਹੈ, ਉਹਨਾਂ ਨੂੰ ਲਾਈਫ ਜਿਹੜੀ ਹੈ ਬਖਸ਼ੀ ਹੈ?
ਪੱਚੀ ਛੱਬੀ ਲੋਕ ਇੱਦਾਂ ਦੇ ਹੋਣੇ ਬੱਚੇ ਜਿਨ੍ਹਾਂ ਨੂੰ ਮੈਂ ਪੜ੍ਹਾ ਲਿਖਾ ਕੇ ਤੇ ਉਹਨਾਂ ਨੂੰ ਕਾਮਯਾਬ ਬਣਾਇਆ।
ਅੱਛਾ, ਜਿਹੜੇ ਲੋਕੀ, ਕਈ ਲੋਕੀ ਇੱਦਾਂ ਵੀ ਹੁੰਦੇ ਕਿ ਉਹਨਾਂ ਦਾ ਬੱਚਾ ਜਿਹੜਾ transgender ਹੈ, ਉਹਨਾਂ ਦਾ ਬੱਚਾ kinnar ਹੈ, ਤੇ ਉਹ ਆਪ ਹੀ ਛੱਡ ਜਾਂਦੇ ਨੇ। ਤੁਹਾਡੇ ਨਾਲ ਕੁਛ ਇੱਦਾਂ ਦਾ ਹੋਇਆ?
ਨਹੀਂ, ਹੁਣ ਨਹੀਂ ਛੱਡਦੇ ਮੈਡਮ, ਪਹਿਲਾਂ ਦੀ ਗੱਲ ਹੁੰਦੀ ਸੀ ਇਹ। ਤੁਹਾਨੂੰ ਦੱਸਿਆ ਕਿ ਅਵੇਅਰ ਹੋ ਗਏ ਆ ਹੁਣ, ਹੁਣ ਆਪਣੇ ਬੱਚੇ ਨੂੰ ਆਪਣੇ ਕੋਲੇ ਹੀ ਰੱਖਦੇ ਆ ਸਾਰੇ।
ਹੂੰ। ਹੂੰ। ਹੂੰ।
ਹੁਣ ਅੱਜ ਕੱਲ੍ਹ ਗੂਗਲ ਤੇ ਸਭ ਕੁਝ ਹਿਸਟਰੀ ਆ ਜਾਂਦੀ ਹੈ, ਤੁਸੀਂ ਬੋਲ ਕੇ ਦਿਓ, ਜਿਹੜਾ ਅਨਪੜ੍ਹ ਤੋਂ ਅਨਪੜ੍ਹ ਬੰਦਾ ਹੀ ਸਭ ਕੁਝ ਸੁਣ ਸਕਦਾ ਹੈ।
ਬਿਲਕੁਲ।
ਅੱਜ ਕੱਲ੍ਹ ਜਿੰਨੀ ਪਹਿਲਾਂ ਕਮਿਊਨਿਟੀ, ਇਸ ਕਮਿਊਨਿਟੀ ਬਾਰੇ ਕਿਸੇ ਨੂੰ ਨਹੀਂ ਪਤਾ ਹੁੰਦਾ ਸੀ ਕਿ ਕਮਿਊਨਿਟੀ ਕਿੱਦਾਂ ਬਣਦੀ ਹੈ, ਕਿੱਦਾਂ ਆਉਂਦੇ ਹੈ, ਕਿੱਦਾਂ ਜਾਂਦੇ ਹੈ।
ਹੂੰ।
ਅੱਜ ਕੱਲ੍ਹ ਤਾਂ ਇਸ ਕਮਿਊਨਿਟੀ ਦਾ ਚਿੱਠਾ ਸਾਰਾ ਗੂਗਲ ਤੇ ਪਿਆ ਹੈਗਾ।
ਕਿੰਨੀ ਕੁ ਸਕਰੋਲਿੰਗ ਕਰਦੇ ਹੋ ਫਿਰ ਆਪਣੀ ਲਾਈਫ ਤੇ?
ਮੈਂ ਤਾਂ ਮੈਂ ਤਾਂ ਮੇਰੀ ਲਾਈਫ ਦੇ ਵਿੱਚ ਬਿਲਕੁਲ ਖੁਸ਼ ਹਾਂ, ਬਹੁਤ ਖੁਸ਼ ਹਾਂ ਮੈਂ ਤਾਂ।
ਬਹੁਤ ਜ਼ਿਆਦਾ ਖੁਸ਼।
ਰੱਬ ਨੇ ਮੈਨੂੰ ਬਹੁਤ ਕੁਛ ਦਿੱਤਾ ਹੈ। ਸਿੱਖਿਆ ਥਾਂ 'ਤੇ ਸਿੱਖਿਆ ਦਿੱਤੀ ਹੈ, ਰੋਟੀ ਥਾਂ 'ਤੇ ਰੋਟੀ ਦਿੱਤੀ ਹੈ, ਸਾਡੇ ਵਰਗੇ ਭੈਣ ਭਰਾ ਬਥੇਰੇ ਦਿੱਤੇ ਹੈ ਜਿਹੜਾ ਇੱਜ਼ਤ ਕਰਦੇ ਹੈ ਮੇਰੀ। ਜੱਜਾਂ ਦੇ ਨਾਲ ਮੈਂ ਬਹਿੰਦੀ ਹਾਂ, ਡੀ ਸੀ ਨਾਲ ਮੈਂ ਬਹਿੰਦੀ ਹਾਂ, ਪੁਲਿਸ ਵਾਲਿਆਂ ਨਾਲ ਮੈਂ ਬਹਿੰਦੀ।
ਇੱਕ ਵੈਸੇ ਕਦੇ ਤੁਹਾਨੂੰ ਕੋਈ ਗਲਤ ਤਰੀਕੇ ਨਾਲ ਟਰੀਟ ਕਰਦੇ ਹੋ, ਕਿਵੇਂ ਇੰਨੇ ਵੱਡੇ ਵੱਡੇ ਲੀਡਰਾਂ ਦੇ ਵਿੱਚ ਬਹਿੰਦੇ ਹੋ, ਕਦੇ ਚਲੋ ਮੂੰਹ ਤੇ ਨਾ ਕਿਹਾ ਹੋਵੇ, ਪੀਠ ਪਿੱਛੇ ਤੁਹਾਨੂੰ ਸੁਣਨ ਦੇ ਵਿੱਚ ਆਇਆ ਹੋਵੇ?
ਨਹੀਂ, ਮੈਨੂੰ ਨਹੀਂ ਆਇਆ।
ਹਮੇਸ਼ਾ ਪਿਆਰ ਨਾਲ ਹੀ ਟਰੀਟ ਕਰ?
ਹਾਂ, ਹਮੇਸ਼ਾ ਸਾਰੇ ਮੈਨੂੰ ਤਾਂ ਦੇਖੋ, ਮੈਂ ਤਾਂ ਇੱਕੋ ਹੀ ਗੱਲ ਜਾਣਦੀ ਹਾਂ, ਬੰਦਾ ਆਪ ਸਹੀ ਹੈ ਤਾਂ ਸਾਰੀ ਦੁਨੀਆ ਹੀ ਸਹੀ ਹੈ।
ਬਿਲਕੁਲ।
ਬੰਦਾ ਆਪ ਬੇਕਾਰ ਹੈ, ਸਾਰੀ ਦੁਨੀਆ ਹੀ ਬੇਕਾਰ ਹੈ।
ਬਿਲਕੁਲ। ਕੀ ਮੈਸੇਜ ਕੀ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਮੇਰੀ ਕਮਿਊਨਿਟੀ ਨੂੰ, ਪੜ੍ਹ ਲਿਖ ਕੇ, ਐਜੂਕੇਸ਼ਨ ਲੈ ਕੇ ਤੇ ਆਪਣੇ ਪੈਰਾਂ ਤੇ ਸਟੈਂਡ ਹੋ। ਮੰਗਣਾ ਖਾਣਾ ਚੰਗੀ ਗੱਲ ਨਹੀਂ ਹੈ। ਮੰਗਣਾ ਖਾਣਾ ਇੱਕ ਕਾਨੂੰਨੀ ਅਪਰਾਧ ਹੈ, ਜਿਹੜਾ ਇਹ ਐਕਟ, ਮੰਗਤੀ ਐਕਟ ਕਦੋਂ ਵੀ ਲਾਗੂ ਹੋ ਕੇ ਕਦੋਂ ਵੀ ਇੰਪਲੀਮੈਂਟ ਹੋ ਸਕਦਾ ਹੈ। ਤੇ ਆਪਦੇ ਪੈਰਾਂ ਤੇ ਖੜੇ ਹੋਵਾਂਗੇ, ਹੱਥਾਂ 'ਚ ਕੋਈ ਹੁਨਰ ਹੋਏਗਾ ਤਾਂ ਆਪਾਂ ਰੋਟੀ ਕਮਾ ਕੇ ਖਾ ਸਕਦੇ ਹਾਂ।
ਬਿਲਕੁਲ।
ਤੇ ਸਮਾਜ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਚਾਹੇ ਅਮੀਰ ਹੈ, ਗਰੀਬ ਹੈ, kinnar ਹੈ, ਮੇਲ ਹੈ, ਫੀਮੇਲ ਹੈ, ਜੋ ਵੀ ਹੈ, ਠੀਕ ਹੈ, ਗੇ ਹੈ, ਲੈਸਬੀਅਨ ਹੈ, ਕੋਈ ਵੀ ਹੈ, ਹਰ ਬੰਦੇ ਦੀ, ਹਰ ਇਨਸਾਨ ਦੀ ਰਿਸਪੈਕਟ ਕਰੋ, ਕਿਉਂਕਿ ਸਾਰੇ ਕਹਿੰਦੇ ਹੈ ਕਿ ਇਨਸਾਨ ਦੇ ਵਿੱਚ ਨਰ ਹੀ ਨਾਰਾਇਣ ਪੂਜਾ ਹੈ। अगर हम भगवान की पूजा करते हैं तो पहले इंसान की पूजा करना सीखो, ਉਹਦੇ ਬਾਅਦ ਹੀ ਹਮ ਭਗਵਾਨ ਦੀ ਪੂਜਾ ਕरेंगे ਤਾਂ ਤਾਂ ਹੀ ਆਪਾਂ ਨੂੰ ਭਗਵਾਨ ਐਕਸੈਪਟ ਕਰੇਂਗੇ ਆਪਣੀ ਪੂਜਾ।
ਹੂੰ। ਬਿਲਕੁਲ। ਬਿਲਕੁਲ। ਜਿਵੇਂ ਤੁਸੀਂ ਕਿਹਾ ਨਾ ਮੰਗਣ ਦਾ, ਮੈਂ ਦੇਖਦੀ ਹਾਂ, ਆਪਾਂ ਦੇਖਦੇ ਹਾਂ ਆਪਣੇ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਥਾਂ ਥਾਂ ਤੇ ਲਾਈਟਾਂ ਤੇ ਕਿੰਨੇ ਕੁ kinnar ਹੁੰਦੇ ਨੇ ਜੋ ਮੰਗਦੇ ਨੇ।
ਗਲਤ ਹੈ,
ਉਹਨਾਂ ਨੂੰ ਕ- ਕਈ ਵਾਰੀ ਆਪਾਂ ਦੇਖਦੇ ਗਲਤ ਤਰੀਕੇ ਨਾਲ ਵੀ ਟਰੀਟ ਕੀਤਾ ਜਾਂਦਾ, ਉਹ ਵੀ ਗਲਤ ਇਸ਼ਾਰੇ ਕਰਦੇ ਨੇ। ਤੁਹਾਨੂੰ ਨਹੀਂ ਲੱਗਦਾ ਇਹ ਚੀਜ਼ ਗਲਤ ਹੈ ਤੇ ਇਹਨਾਂ ਨੂੰ ਰੋਕਣਾ ਚਾਹੀਦਾ?
ਗਲਤ ਹੈ, ਮੈਂ ਤਾਂ ਕਹਿ ਰਹੀ ਹਾਂ ਗਲਤ ਹੈ, ਮੈਂ ਤਾਂ ਕਹਿ ਰਹੀ ਹਾਂ ਗਲਤ ਹੈ।
ਹੂੰ। ਉਹ ਕਹਿੰਦੇ ਸਾਡੀ ਮਜਬੂਰੀ ਹੈ, ਸਾਡੇ ਗੁਰੂ
ਜੋ ਕੋਈ ਮਜਬੂਰੀ ਨਹੀਂ ਹੈ। ਰੱਬ ਨੇ ਹੱਥ ਦਿੱਤੇ ਹੈ, ਪੈਰ ਦਿੱਤੇ ਹੈ, ਦਿਮਾਗ ਦਿੱਤਾ ਹੈ, ਕੀ ਨਹੀਂ ਹੈ?
ਕਹਿੰਦੇ ਜੌਬ ਨਹੀਂ ਮਿਲਦੀ ਸਾਨੂੰ।
ਕਿਉਂ ਜੋ ਕਿਉਂ ਨਹੀਂ ਮਿਲਦੀ ਜੋਬ?
ਹੂੰ।
ਕਿਤੇ ਗਏ ਹੋ ਮੰਗਣ ਨੂੰ ਕਦੇ?
ਹੂੰ।
ਆ ਮੈਂ ਬੈਠੀ ਹਾਂ, ਇਹ ਸਾਰੇ ਪਰਿਵਾਰਿਕ ਕੁੜੀਆਂ ਹੈਗੀਆਂ ਸਾਰੀਆਂ ਮੇਰੇ ਨਾਲ ਹੈਗੀਆਂ, ਜਿਹੜੀ ਬਾਲ ਬੱਚੇਦਾਰ ਹੈ ਸਾਰੇ। ਮੈਂ ਬੈਠੀ ਹਾਂ ਇੱਥੇ, ਮੈਨੂੰ ਮਿਲ ਸਕਦੀ ਹੈ ਜੋਬ ਤਾਂ ਹੋਰਾਂ ਨੂੰ ਕਿਉਂ ਨਹੀਂ ਮਿਲ ਸਕਦੀ? ਕਦੇ ਪ੍ਰਯਤਨ ਨਹੀਂ ਕੀਤਾ ਨਾ, ਕੋਸ਼ਿਸ਼ ਨਹੀਂ ਕੀਤੀ। ਬਸ ਆਪਾਂ ਮੰਗਾਂਗੇ, ਲਾਈਟ ਮੰਗਾਂਗੇ, ਚਾਰ ਘੰਟੇ ਖੜੇ ਰਵਾਂਗੇ, ਪੰਜ ਸੱਤ ਹਜ਼ਾਰ ਰੁਪਏ ਕਮਾ ਕੇ ਲੈ ਜਾਵਾਂਗੇ।
ਲੱਗਦਾ ਅੱਜ ਕੱਲ੍ਹ ਮੰਗਣਾ ਬਹੁਤ ਸੌਖਾ ਹੋ ਗਿਆ ਤਾਂ ਕਰਕੇ
ਸੌਖਾ ਹੋ ਗਿਆ, ਪੰਜ ਸੱਤ ਹਜ਼ਾਰ ਰੁਪਏ ਕਮਾ ਲਾਂਗੇ ਇੱਕ ਦਿਨ ਦੇ ਵਿੱਚ, ਇੱਥੇ ਮਹੀਨੇ ਵਾਲੇ ਦਿਨ ਮਿਲਣੇ ਆ ਵੀਹ ਹਜ਼ਾਰ ਰੁਪਏ।
ਸਬਰ ਨਹੀਂ ਹੈਗਾ।
ਸਬਰ ਨਹੀਂ ਹੈਗਾ, ਫਿਰ ਉਹ ਸ਼ੌਂਕ ਪੂਰੇ ਨਹੀਂ ਹੁੰਦੇ ਸਿਗਰਟਾਂ ਦੇ, ਸ਼ਰਾਬਾਂ ਦੇ।
ਹੂੰ। ਹੂੰ। ਕਹਿੰਦੇ ਨਹੀਂ ਸਾਡੇ ਗੁਰੂ ਜੀ ਕਹਿੰਦੇ ਨੇ ਵੀ ਲਾਈਟਾਂ ਤੇ ਮੰਗੋ, ਕਈ ਵਾਰੀ ਉਹ ਲੜ ਵੀ ਪੈਂਦੇ ਨੇ ਲਾਈਟ।
ਦੇਖੋ, ਕੋਈ ਵੀ ਡੇਰੇਦਾਰ ਹਿੰਜੜਾ ਕਿਸੇ ਵੀ ਆਪਣੇ ਚੇਲੇ ਕੋ ਲਾਈਟਾਂ ਤੇ ਮੰਗਣੇ ਨੂੰ ਨਹੀਂ ਭੇਜੂਗਾ।